ਮੈਚਮ ਖੜਾਈ ਬੈਲਜੀਅਮ ਕੋਕੋ ਗੁਦਾਪੁਰ ਦੀ ਮਸ਼ਹੂਰ ਬੇકરી ਹੈ ਕੇਕ ਕਟਿਆ ਸੀ ਹੁਨੇ ਕੇਕ ਦੇ ਵਿੱਚ ਕਾਪਰੋ ਚ ਬੈਲਜੀਅਮ ਕੋਕੋ ਨੂੰ ਸਾਰੇ ਸਰੋਤੇ ਜਿੰਨਾ ਵੀ ਪਿਆਰ ਦਿੰਦੇ ਆ ਉਹਨਾਂ ਨੂੰ ਪਿਆਰ ਭਰੀ ਸਾਸਰੀਕਾਲ ਸਰੇ ਮੈਂ ਮੈਂ ਵੀ ਕਿਤੇ ਬਾਹਰ ਸੀਗਾ ਤੇ ਵੀਡੀਓ ਨਾ ਵਾਇਰਲ ਹੋਈ ਆ ਜਿਹਦੇ ਵਿੱਚ ਇੱਕ ਕਸਟਮਰ ਆਇਆ ਸੀਗਾ ਉਹ ਮੇਰੇ ਖਿਆਲ ਦੇ ਨਾਲ ਕੇਕ ਲੈ ਕੇ ਗਿਆ ਕੇਕ ਉਹ ਤਕਰੀਬਨ 2:00 ਵਜੇ ਦੇ ਆਸ-ਪਾਸ ਲੈ ਕੇ ਗਿਆ ਸੀਗਾ ਤੇ ਉਹਨੇ ਕੰਪਲੇਂਟ ਕੀਤੀ ਕਿ ਉਹਦੇ ਕੇਕ ਦੇ ਵਿੱਚੋਂ ਨਾ ਕੋਕਰੋਚ ਨਿਕਲਿਆ ਜਦ ਕਿ ਮੇਰੇ ਖਿਆਲ ਦੇ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ ਜਦੋਂ ਤੁਸੀਂ ਕੇਕ ਦੇਖੋਗੇ ਨਾ ਤੇ ਕੇਕ ਨੂੰ ਕਟਿਆ ਹੋਇਆ ਆ ਕੇਕ ਦੇ ਵਿੱਚ ਉਤਰਾ ਤੇ ਕੋਈ ਕੋਕਰੋਚ ਦਿਖਾਈ ਨਹੀਂ ਦਿੰਦਾ ਪਿਆ ਪਰ ਕੱਟਣ ਤੋਂ ਬਾਅਦ ਉਹਦੇ ਵਿੱਚ ਜਿਹੜਾ ਕੋਕਰੋਚ ਦਿਖਾਈ ਦੇ ਰਿਹਾ ਨਾ ਉਹ ਐਵੇਂ ਲੱਗਦਾ ਜਿਵੇਂ ਖੁਦ ਪਲਾਂਟ ਕੀਤਾ ਹੁੰਦਾ ਆ ਕਿਉਂਕਿ ਉਹ ਕਿਤੇ ਵੀ ਉਹਦੇ ਉੱਤੇ ਨਾ ਤੇ ਕਰੀਮ ਲੱਗੀ ਹੋਈ ਆ ਨਾ ਉਹ ਮਰਿਆ ਹੀ ਹੋਇਆ ਆ ਔਰ ਉਹ ਬੰਦਾ ਜਦੋਂ ਆ ਕੇ ਇੱਥੇ ਉਹਨੇ ਆ ਕੇ ਸਾਡੇ ਜਿਹੜੇ ਕੰਮ ਕਰਦੇ ਆ ਲੜਕੇ ਉਹਨਾਂ ਨੂੰ ਦਬਕੇ ਵਗੈਰਾ ਮਾਰੇ ਆ ਤੇ ਉਹਦੇ ਤੋਂ ਬਾਅਦ ਉਹ ਕੇਕ ਦੇ ਉੱਤੇ ਡਿਸਕਾਊਂਟ ਮੰਗਦਾ ਸੀਗਾ ਡਿਸਕਾਊਂਟ ਨਾ ਦੇਣ ਕਰਕੇ ਉਹ ਬੰਦੇ ਨੇ ਇਹਨੂੰ ਇੱਕ ਪ੍ਰੈਸਟੀਜੀ ਸ਼ੂ ਬਣਾ ਲਿਆ ਤੇ ਉਹਨੇ ਲੜਾਈ ਕਰਨ ਦੀ ਕੋਸ਼ਿਸ਼ ਵੀ ਕੀਤੀ ਔਰ ਜਾਣ ਲੱਗਾ ਫਿਰ ਤੋਂ ਦੀ ਕੇਕ ਵੀ ਲੈ ਗਿਆ। ਅੱਛਾ ਦੁਬਾਰਾ ਜਾਣ ਲੱਗਾ ਉਹ ਕੇਕ ਵੀ ਲੈ ਗਿਆ ਔਰ ਸਾਡੇ ਇੱਥੇ ਪ੍ਰੋਪਰ ਜਿਹੜੀ ਆ ਉਹ ਚੈਕਿੰਗ ਸਰ ਚੱਲਦੀ ਰਹਿੰਦੀ ਇਸ ਤੋਂ ਪਹਿਲਾਂ ਵੀ ਹੈਲਥ ਅਫੀਸ਼ਰ ਆਏ ਸੀਗੇ ਉਹਨਾਂ ਨੇ ਵੀ ਚੈਕਿੰਗ ਕੀਤੀ ਆ ਇਸ ਤੋਂ ਬਾਅਦ ਵੀ ਆਏ ਆ ਹੈਲਥ ਅਫੀਸ਼ਰ ਉਹਨਾਂ ਨੇ ਵੀ ਚੈਕਿੰਗ ਕੀਤੀ ਆ ਤੇ ਇਸ ਤਰ੍ਹਾਂ ਦੀ ਮੇਰੇ ਖਿਆਲ ਦੇ ਨਾਲ ਕੋਈ ਗੱਲ ਤੇ ਹੈ ਨਹੀਂ ਕਿ ਉਹ ਲੱਗਦਾ ਔਰ ਉਹਨੇ ਸਭ ਤੋਂ ਵੱਡੀ ਗੱਲ ਉਹਨੇ ਡਰਿੰਕ ਕੀਤੀ ਹੋਈ ਸੀਗੀ ਸ਼ਾਮ ਨੂੰ ਜਦੋਂ ਰਾਤ ਨੂੰ ਆਇਆ ਉਹਨੇ ਦਬਕੇ ਮਾਰੇ ਆ ਮੁੰਡਿਆਂ ਨੂੰ ਸਰ ਇਸ ਤਰ੍ਹਾਂ ਹੀ ਆ ਹੁਣ ਇਹ ਨਹੀਂ ਪਤਾ ਉਹਨੇ ਕਿਸੇ ਦੇ ਪ੍ਰੈਸ਼ਰ ਵਿੱਚ ਕੀਤਾ ਆ ਜਾਂ ਉਹਨੇ ਜਾਣ ਬੁੱਝ ਕੇ ਕੀਤਾ ਆ ਫਕੀਰ ਤੁਹਾਡੀ ਕਿਚਨ ਹੈਗਾ ਸਾਰਾ ਉਹ ਸਰ ਲਾਈਵ ਕਿਚਨ ਆ ਸਾਡਾ ਸਾਰਾ ਲਾਈਵ ਕਿਚਨ ਆ ਕਸਟਮਰ ਦੇ ਸਾਹਮਣੇ ਸਾਰੀ ਪ੍ਰੈਪਰੇਸ਼ਨ ਹੁੰਦੀ ਆ ਸਰ ਵੀਡੀਓ ਨੂੰ ਜਾਣ ਕੇ ਵਾਇਰਲ ਕੀਤਾ ਜਾ ਰਿਹਾ ਸਰ ਜਾਣ ਬੁੱਝ ਕੇ ਇੱਕ ਅਕਸ਼ ਖਰਾਬ ਕਰਨਾ ਕਰਕੇ ਇਹਨਾਂ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਮੈਨੂੰ ਨਹੀਂ ਲੱਗਦਾ ਹੋਰ ਵੀ ਕੁਝ ਇਸ ਤਰ੍ਹਾਂ ਦੀ ਕੋਈ ਚੀਜ਼ ਹੈਗੀ ਬਿਕੋਜ਼ ਅਸੀਂ ਬਹੁਤ ਜ਼ਿਆਦਾ ਕੇਅਰ ਕਰਦੇ ਹਾਂ ਸਫਾਈ ਨੂੰ ਲੈ ਕੇ ਪ੍ਰੋਪਰ ਕਲੀਨਿੰਗ ਕਰੀਆ ਅੱਜ ਤੱਕ ਕਦੀ ਇਸ ਤਰ੍ਹਾਂ ਦਾ ਕੋਈ ਵੀ ਅਲਾਮਾ ਆਇਆ ਨਹੀਂਗਾ ਸਾਨੂੰ ਹੈਲਥ ਅਫੀਸ਼ਰ ਟਾਈਮ ਟੂ ਟਾਈਮ ਆ ਕੇ ਚੈੱਕ ਕਰਦੇ ਆ ਬਿਕੋਜ਼ ਫੂਡ ਬਣਦਾ ਆ ਤੇ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂਗੀ ਸਰ